ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਤੁਹਾਨੂੰ ਮੈਂ ਇੱਕ ਕਬੂਤਰ ਦੇ ਦਰਸ਼ਨ ਕਰਾਉਂਦਾ। ਪਹਿਲਾਂ ਤਾਂ ਇਹਦੀ ਅੱਖ ਦੇਖੋ ਕਿਹੋ ਜਿਹੀ ਹੈ, ਜਿਵੇਂ ਇਹਦੇ ਵਿੱਚ ਕੋਈ ਬੰਦੇ ਦੀ ਫੋਟੋ ਹੁੰਦੀ ਹੈ, ਇਸ ਤਰ੍ਹਾਂ ਦੀ ਇਹਦੀ ਅੱਖ ਹੈ। ਤੇ ਇਧਰੋਂ ਵੀ ਦੇਖੋ ਇਹਦੀ ਅੱਖ, ਇਹ ਆ ਦੇਖੋ ਕਿਵੇਂ ਇਹਦੇ ਬੰਦੇ ਦੀ ਫੋਟੋ ਹੁੰਦੀ ਹੈ ਵਿੱਚ, ਅੱਖ ਦਾ ਦਰਸ਼ਨ ਕਰੋ। ਅੱਛਾ, ਫੇਰ ਤੁਸੀਂ ਇਹਦੇ ਦੇਖੋ ਪੰਜੇ, ਆ ਦੇਖੋ, ਇਹ ਆ ਗੁਲਾਬੀ ਰੰਗ, ਪੰਜਿਆਂ ਦਾ ਗੁਲਾਬੀ ਰੰਗ ਹੈ। ਤੇ ਤੀਜੀ ਗੱਲ ਇਹ ਹੈ ਵੀ ਜਿਹੜੇ ਆਹ ਪੱਲੇ ਹੈ, ਜਿਹੜੇ ਆ ਜਿੰਨਾ ਬਰੀਕ ਹੋਊਗਾ, ਆਹ ਜਿਹੜੀ ਆ ਧਾਰੀ ਹੈ, ਜਿਹੜੀ ਆ ਧਾਰੀ ਹੈ ਵਿੱਚੋਂ ਜਿੰਨਾ ਹੀ ਬਰੀਕ ਹੋਊਗਾ, ਉਨੇ ਨਸਲੋਂ ਚੰਗਾ ਹੋਊਗਾ, ਪੂਰਾ ਨਸਲੋਂ ਚੰਗਾ ਹੋਊ, ਜਿਹੜੇ ਆਹ ਧਾਰੀ ਜਿਹਦੇ ਬਰੀਕ ਹੋ ਰਹੀ ਹੈ। ਠੀਕ ਹੈ ਜੀ, ਗੱਲ ਤੀਜੀ। ਅੱਛਾ, ਤੀਜੀ ਗੱਲ ਇਹ ਹੈ ਵੀ ਜਿਹੜੇ ਆਹ ਲੂੰ ਹੈ, ਆਹ ਦੇਖੋ ਆਹ ਵਾਲ ਹੈ, ਹੈਂ, ਆਹ ਵਾਲ ਹੈ, ਜਿੰਨੇ ਵੱਧ ਹੋਣ ਵਾਲ, ਕਿਉਂ ਇੱਥੇ ਫਿਰ ਜੇ ਇਹ ਜਦੋਂ ਆਹ ਹੱਡੀ ਨੰਗੀ ਹੁੰਦੀ ਹੈ, ਇੱਥੋਂ ਹੱਡੀ ਨੰਗੀ ਹੁੰਦੀ ਹੈ, ਤਾਂ ਗਰਮੀ 'ਚ ਇਹ ਮਤਲਬ ਕਬੂਤਰ ਲੋ ਲੱਗਣ ਲੱਗ, ਇੱਥੋਂ ਲੋ ਲੱਗਣ ਲੱਗ ਜਾਂਦੇ। ਜਿੰਨੇ ਆਹ ਵੱਧ ਲੂੰ ਹੋਣਗੇ, ਆਹ ਲੂੰ ਜਿੰਨੀ ਵੀ ਜਿੱਥੇ ਜੱਤ ਵੱਧ ਹੋਊਗੀ, ਉਨੇ ਲੋ 'ਚ ਕੰਮ ਕਰੂਗਾ ਕਬੂਤਰ ਇਹ। ਤੇ ਵੀਰ ਜੀ, ਇੱਕ ਗੱਲ ਹੋਰ ਹੈ, ਕਿਸੇ ਵੀਰ ਨੇ ਕਮੈਂਟ ਵਿੱਚ ਦੱਸਿਆ ਸਾਨੂੰ ਵੀ ਸਾਡੇ ਕਬੂਤਰਾਂ ਦੇ ਗਲ ਪੱਕ, ਮਤਲਬ ਫੁੰਸੀਆਂ ਹੋ ਗਈਆਂ, ਜਾਣੀ ਮੂੰਹ ਪੱਕ ਗਏ। ਤੇ ਆਹ ਜਾਣੀ ਇਸ ਕਬੂਤਰ ਦੀ ਗੱਲ ਹੈ, ਇਹਦੇ ਕੀ ਕਰਿਆ ਸੀ ਵੀ ਜਿਵੇਂ ਆਹ ਕਣਕ ਦਾ ਦਾਣਾ ਹੈ, ਆਹ ਕਣਕ ਹੈ ਮੇਰੇ ਕੋਲ ਹੁਣ, ਆਹ ਕਣਕ ਹੈ। ਇਹ ਕਣਕ ਨਾ ਕਈ ਵਾਰਾਂ ਜਦੋਂ ਤੁਹਾਡਾ ਕਬੂਤਰ ਮੂੰਹ ਢੱਡ ਕੇ ਐਂ ਮੂੰਹ ਢੱਡ ਕੇ ਬੈਠਾ ਹੋਵੇ, ਕਿਸੇ ਵੇਲੇ ਪਰਖ ਕਰ ਲਿਓ, ਜਦੋਂ ਕਬੂਤਰ ਤੁਹਾਡਾ ਮੂੰਹ ਪੱਟ ਕੇ ਐਂ ਮੂੰਹ ਪੱਟ ਕੇ ਬੈਠਾ ਹੁੰਦਾ ਆਹ ਕਬੂਤਰ, ਤੇ ਇਹਦੇ ਵਿੱਚ ਨਾ ਕੀ ਕਰਨਾ ਤੁਸੀਂ, ਇਹ ਆਹ ਜਿਹੜੀ ਜਗ੍ਹਾ ਹੈ, ਇਹਦਾ ਵੀ ਮੂੰਹ ਪੱਕ ਗਿਆ ਸੀ। ਤੁਸੀਂ ਮੂੰਹ ਪੱਟ ਕੇ ਦੇਖਣਾ, ਇਹਦੇ ਵਿੱਚ ਨਾ ਕਈ ਵਾਰ ਕਣਕ ਦੇ ਦਾਣੇ ਫਸ ਜਾਂਦੇ ਨੇ, ਕਣਕ ਦੇ ਜਾਂ ਕੋਈ ਹੋਰ ਅਨਾਜ ਲੱਗ ਜਾਂਦਾ। ਤੇ ਇਹਦੇ ਵਿੱਚ ਮੂੰਹ ਜੇ ਪੱਕ ਵੀ ਜਾਵੇ ਇੱਥੋਂ ਵਿੱਚੋਂ ਜਾਂ ਕਿਤੋਂ, ਫਿਰ ਕੀ ਕਰਨਾ ਤੁਸੀਂ, ਰਸੌਂਤ ਲੈਣੀ ਹੈ, ਰਸੌਂਤ ਕਾਲੇ ਜਿਹੜੀ ਡਲੀ ਹੁੰਦੀ ਹੈ ਰਸੌਂਤ, ਰਸੌਂਤ ਨੂੰ ਭਿਉਂ ਕੇ ਤੇ ਉਹਨੂੰ ਕੀ ਕਰਨਾ, ਭਿਉਂ ਕੇ ਕਿਸੇ ਕਾਕੜੇ 'ਚ ਪਾ ਲਿਓ ਤੇ ਇਹਦੇ ਮੂੰਹ 'ਚ ਪਾਉਂਦੇ ਰਹਿਓ। ਜੇ ਫੁੰਸੀਆਂ ਹੋਣਗੀਆਂ, ਇਹਦੇ ਵਿੱਚ ਫੁੰਸੀਆਂ ਵੀ ਹੋਈ ਨੇ ਚਿੱਟੀਆਂ ਜਿਹੀਆਂ, ਤੇ ਜਾਂ ਕੋਈ ਕਣਕ ਦਾ ਦਾਣਾ ਹੁੰਦਾ, ਜੇ ਮੂੰਹ 'ਚ ਫਸਿਆ ਕੋਈ ਤੇ ਕਣਕ ਦਾ ਦਾਣਾ ਇਹਦੇ ਵਿੱਚ ਫਸ ਜਾਂਦਾ, ਜੀਭ ਥੱਲੇ, ਆਏ ਜੀਭ ਥੱਲੇ ਫਸ ਜਾਂਦਾ, ਮੂੰਹ ਢੱਡੂ ਕਬੂਤਰ ਉਦੋਂ। ਤੇ ਵੀਰ ਜੀ, ਇਹ ਜਿਹੜੀ ਰਸੌਂਤ ਹੁੰਦੀ ਹੈ, ਰਸੌਂਤ ਪਾਉਂਦੇ ਰਹੋ।
ਤੇ ਵੀਰ ਜੀ, ਇਹ ਜੀ ਮੇਰੀ ਜਾਣੀ ਜਾਣਕਾਰੀ ਹੈ ਜਿੰਨੀ ਕੁ ਤੁਹਾਨੂੰ ਦੱਸਾਂ। ਤੇ ਬਾਕੀ ਜੀ ਹੋਰ ਕੋਈ ਕਮੈਂਟ ਆਊਗਾ ਤਾਂ ਮੈਂ ਹੋਰ ਵੀ ਦੱਸੂਗਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੇ ਤੁਹਾਨੂੰ ਗੱਲ ਚੰਗੀ ਲੱਗੀ ਤਾਂ ਮੈਨੂੰ ਦੱਸਣਾ ਕਮੈਂਟ ਵਿੱਚ ਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਗਰੁੱਪਾਂ ਵਿੱਚ ਪਾਉਣਾ। ਆਹ ਚੀਜ਼ ਹੈ ਵੀਰ ਜੀ।